ਬਸ ਇੱਕ ਹੀ, ਹੋਰ ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ? ਇਹ ਜੀ ਬੜਾ ਸਪੈਸ਼ਲ ਨੰਬਰ ਹੈ, ਕਿਉਂਕਿ ਪਹਿਲਾਂ ਲੋਕੀ ਕਹਿੰਦੇ ਸੀ ਕਿ ਜਦੋਂ ਅਸੀਂ ਪੁਲਿਸ ਨੂੰ ਕੋਈ ਡਰੱਗਸ ਦੀ ਇਨਪੁਟ ਦਿੰਦੇ ਆ ਜਾਂ ਕੋਈ ਸੀਕ੍ਰੇਟ ਇਨਫੋਰਮੇਸ਼ਨ ਦਿੰਦੇ ਆ ਤੇ ਸਾਡਾ ਨੰਬਰ ਲੀਕ ਕੀਤਾ ਜਾਂਦਾ ਹੈ। ਸੋ ਬੇਸਿਕਲੀ ਇਹਨੂੰ ਹੀ ਆਬਜੈਕਟਿਵ ਰੱਖਦੇ ਹੋਏ ਇਹ ਜਿਹੜਾ ਨੰਬਰ ਹੈ, ਇਹਦਾ ਫਾਇਦਾ ਇਹ ਹੈ ਕਿ ਜਦੋਂ ਤੁਹਾਡੇ ਚੋਂ ਕੋਈ ਕੋਈ ਡਰੱਗ ਦੀ ਇਨਫੋਰਮੇਸ਼ਨ ਦੇਗਾ ਤਾਂ ਉਹਦਾ ਪਰਸਨਲ ਨੰਬਰ ਉਹਦੇ 'ਚ ਰਿਫਲੈਕਟ ਹੀ ਨਹੀਂ ਹੋਏਗਾ। ਜਿਹੜੀ ਇਹ ਹੈਲਪਲਾਈਨ ਨੰਬਰ ਹੈ, ਉਹ ਕੰਸਰਨ ਜ਼ਿਲ੍ਹੇ 'ਚ ਜਿੱਥੇ ਦਾ ਇਹ ਇਨਪੁਟ ਹੈ, ਉਸ ਪਾਰਟਿਕੂਲਰ ਥਾਣੇ ਨੂੰ ਸਿੱਧਾ ਇਨਫੋਰਮੇਸ਼ਨ ਜਾਏਗੀ, ਪਰ ਸਾਡਾ ਫੀਡਬੈਕ ਜ਼ਰੂਰ ਉਹ ਲੈ ਸਕਦੇ ਆ ਵੀ ਅਸੀਂ ਇਸ ਕੰਮ ਤੇ ਕੀ ਐਕਸ਼ਨ ਕੀਤਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇਹ ਨੰਬਰ ਅੱਜ ਹੀ ਨੋਟ ਕਰਨਾ ਚਾਹੀਦਾ ਹੈ ਔਰ ਇੱਕ ਜ਼ਿੰਮੇਵਾਰ ਸਿਟੀਜ਼ਨ ਹੁੰਦੇ ਹੋਏ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਤੁਸੀਂ ਕੰਸਰਨ ਇਸ ਨੰਬਰ ਤੇ ਲਿਖਾਓ, 9779100200। ਉਸ ਤੋਂ ਬਾਅਦ ਜਿਹੜੇ ਹੈੱਡਕੁਆਰਟਰ ਜਿੱਥੇ ਇਹ ANTF, Anti Narcotic Task Force ਹੈ ਮੋਹਾਲੀ, ਜੋ ਪਹਿਲਾਂ STF ਹੁੰਦਾ ਸੀ, ਉੱਥੋਂ ਇਹ ਕੰਸਰਨ ਜ਼ਿਲ੍ਹਿਆਂ ਨੂੰ ਇਨਫੋਰਮੇਸ਼ਨ ਜਾਂਦੀ ਹੈ ਤੇ ਸਾਨੂੰ 24 ਘੰਟੇ 'ਚ ਇਹਦੇ 'ਚ ਆਪਣਾ ਐਕਸ਼ਨ ਦੱਸਣਾ ਹੁੰਦਾ ਹੈ ਕਿ ਅਸੀਂ ਇਸ ਇਨਪੁਟ ਤੇ ਕੀ ਕਾਰਵਾਈ ਕੀਤੀ ਹੈ। ਸੋ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਜਿਹੜੀ ਸਹੂਲਤਾਂ ਸਰਕਾਰ ਨਸ਼ੇ ਦੇ ਖਿਲਾਫ ਜਿਹੜਾ ਕੰਮ ਚੱਲ ਰਿਹਾ ਹੈ, ਔਰ ਉਸ ਦੇ ਨਾਲ ਤੁਹਾਨੂੰ ਪਤਾ ਹੋਏਗਾ ਕਿ ਅੱਜਕੱਲ ਅਸੀਂ ਜਿਹੜੇ ਨਸ਼ੇ ਦੇ ਵੱਡੇ ਸਮਗਲਰ ਹੈ ਜਾਂ ਕੋਈ ਵੀ ਕਮਰਸ਼ੀਅਲ ਕੁਆਂਟੀਟੀ 'ਚ ਜਦੋਂ ਪਰਚਾ ਹੁੰਦਾ ਹੈ, ਉਹਦੇ ਅਕਿਊਜ਼ਡ ਦੀ ਅਸੀਂ ਪ੍ਰਾਪਰਟੀ ਵੀ ਫ੍ਰੀਜ਼ ਕਰਦੇ ਹਾਂ ਜਿਹੜੀ ਉਹਨੇ ਡਰੱਗਸ ਦੀ ਕਮਾਈ ਨਾਲ ਬਣਾਈ ਹੁੰਦੀ ਹੈ। ਸਾਡੇ ਬਠਿੰਡਾ ਜ਼ਿਲ੍ਹੇ ਨੇ ਹੀ ਪਿਛਲੇ ਸਾਲ ਐਟਲੀਸਟ 10 ਕਰੋੜ ਦੀ ਵਰਥ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਹੈ, ਜੋ 68F ਦਾ NDPS ਦਾ ਇੱਕ ਸੈਕਸ਼ਨ ਹੁੰਦਾ ਹੈ, ਜਿਹੜੀ ਦਿੱਲੀ ਦੀ ਕੰਪੀਟੈਂਟ ਅਥਾਰਟੀ ਇਹ ਕਰਦੀ ਹੈ। ਸੋ ਇਹ ਵੀ ਜਦੋਂ ਫਾਈਨੈਂਸ਼ੀਅਲ ਸੱਟ ਵੱਜਦੀ ਹੈ ਨਸ਼ੇ ਦੇ ਸਮਗਲਰਾਂ ਨੂੰ, ਤੇ ਉਹਦੇ ਨਾਲ ਸਭ ਤੋਂ ਜ਼ਿਆਦਾ ਇਫੈਕਟ ਹੁੰਦਾ ਹੈ, ਕਿਉਂਕਿ ਫਿਰ ਉਹਨਾਂ ਦੀ ਫੈਮਿਲੀਜ਼ ਵੀ ਨਾਲ ਹੀ ਇਫੈਕਟ ਹੁੰਦੀਆਂ। ਸੋ ਇਹ ਵੀ ਤੁਹਾਡੀ ਅਵੇਅਰਨੈਸ ਲਈ ਮੈਂ ਦੱਸ ਰਹੀ ਹਾਂ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਇਹ ਵਾਲਾ ਉਪਰਾਲਾ ਵੀ ਵਰਤ ਰਹੀ ਹੈ।
ਇਲਾਕੇ ਚੋਂ ਬਹੁਤ ਜਿਹੜੇ ਬੰਦਿਆਂ ਨੇ ਸਾਨੂੰ ਸਵਾਲ ਪੁੱਛੇ ਵੀ ਸਾਡੇ ਜਿਹੜੇ ਇਲਾਕਿਆਂ 'ਚ, ਵੱਖ-ਵੱਖ ਇਲਾਕਿਆਂ 'ਚ ਜਿਹੜਾ ਨਸ਼ਾ ਵਿਕ ਰਿਹਾ।
ਅੱਜ ਦਾ ਪ੍ਰੋਗਰਾਮ ਕੀ ਹੈ ਜੀ ਪਹਿਲਾਂ?
ਅੱਜ ਦਾ ਪ੍ਰੋਗਰਾਮ ਇਹ ਸੰਪਰਕ ਮੁਹਿੰਮ ਦੇ ਤਹਿਤ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਜਿਹਦੇ 'ਚ ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ। ਤੇ ਜਿੱਦਾਂ ਐਸਐਸਪੀ ਮੈਡਮ ਨੇ ਦੱਸਿਆ ਕਿ ਇੱਕ ਵੈਲ ਇਨਫੋਰਮਡ ਸਿਟੀਜ਼ਨ, ਕਿ ਉਹਨਾਂ ਨੂੰ ਕਈ ਕ੍ਰਾਈਮ ਇਦਾਂ ਦੇ ਨੇ ਜਿਹੜੇ ਕਿ ਆਪਣੇ ਕੋਲ ਘੱਟ ਜਾਣਕਾਰੀ ਹੁੰਦੀ ਹੈ, ਇਸ ਕਰਕੇ ਹੋ ਜਾਂਦੇ ਨੇ। ਤਾਂ ਉਹਨਾਂ ਨੂੰ ਜਾਣਕਾਰੀ ਜਿਹੜੀ ਹੈਗੀ ਹੈ ਵੱਧ ਤੋਂ ਵੱਧ ਹੋਵੇ, ਪੁਲਿਸ ਦੇ ਕੰਮਕਾਜ ਦੇ ਪ੍ਰਤੀ, ਪੁਲਿਸ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੋਵੇ ਤੇ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਅਪਰੋਚ ਕਰ ਸਕੇ ਈਜ਼ੀਲੀ, ਉਹ ਪੁਲਿਸ ਨੂੰ ਈਜ਼ੀਲੀ ਅਪਰੋਚ ਕਰ ਸਕਣ।
ਉਹਨਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਇਹੋ ਜਿਹੀ ਝਿਜਕਾਹਟ ਨਾ ਹੋਵੇ ਕਿ ਉਹ ਪੁਲਿਸ ਨੂੰ ਅਪਰੋਚ ਨਹੀਂ ਕਰ ਪਾ ਰਹੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ SHO ਨੂੰ ਫੋਨ ਮਾਰਦੇ ਹਾਂ, SHO ਸਾਹਿਬ ਨਹੀਂ ਚੱਕ ਰਹੇ। ਜੇ ਨਹੀਂ ਚੱਕ ਰਹੇ ਤਾਂ ਆਪਾਂ DSP ਸਾਹਿਬ ਨੂੰ ਕਰ ਸਕਦੇ ਹਾਂ, ਔਰ ਜੇ ਉਹ ਨਹੀਂ ਚੱਕ ਰਹੇ ਤਾਂ SSP ਸਾਹਿਬ ਨੂੰ ਕਰ ਸਕਦੇ ਹਾਂ। ਤਾਂ ਇਹ ਜਿਹੜਾ ਸੰਪਰਕ ਪ੍ਰੋਗਰਾਮ ਹੈ, ਉਹ ਸਾਡਾ ਲੋਕਾਂ ਦੇ ਨਾਲ ਇੱਕ ਤਰੀਕੇ ਦਾ ਰਾਬਤਾ ਕਾਇਮ ਕਰਨ ਦਾ ਪ੍ਰੋਗਰਾਮ ਹੈ। ਇਹਦੇ 'ਚ ਅਸੀਂ ਇਹਨਾਂ ਨੂੰ ਕਈ ਚੀਜ਼ਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਹੈ, ਜਿਵੇਂ ਕਿ ਸਾਈਬਰ ਕ੍ਰਾਈਮ ਤੋਂ ਜਿਹੜਾ ਹੈਗਾ ਕਿਵੇਂ ਆਪਾਂ ਬਚ ਸਕਦੇ ਹਾਂ, ਟ੍ਰੈਫਿਕ ਦੇ ਨਿਯਮਾਂ ਨੂੰ ਆਪਾਂ ਪ੍ਰੋਪਰਲੀ ਕਿਵੇਂ ਫੋਲੋ ਅਪ ਕਰੀਏ। ਇਸ ਤੋਂ ਇਲਾਵਾ ਜਿੱਦਾਂ ਕੋਈ ਵੀ ਛੋਟਾ ਕ੍ਰਾਈਮ ਹੈ, ਉਹਦੇ 'ਚ ਨੌਜਵਾਨ ਜਿਹੜੇ ਨੇ ਉਹ ਗਲਤ ਰਸਤੇ ਤੇ ਪੈ ਜਾਂਦੇ ਨੇ, ਉਹਨਾਂ ਨੂੰ ਆਪਾਂ ਕਿਵੇਂ ਸੁਧਾਰ ਸਕਦੇ ਹਾਂ। ਡਰੱਗਸ ਦੇ ਇਸ਼ੂ ਤੇ ਗੱਲਬਾਤ ਹੋਈ, ਜਿਹਦੇ 'ਚ ਕਿ ਆਪਾਂ ਇਹ ਨੂੰ ਪਤਾ ਚੱਲਿਆ ਕਿ ਜਿਹੜੀ ਸਾਡੀ ਸੇਫ ਪੰਜਾਬ ਦੀ ਹੈਲਪਲਾਈਨ ਦਾ ਨੰਬਰ ਹੈ, ਮੋਬਾਈਲ ਨੰਬਰ, ਉਹਦੇ ਬਾਰੇ ਦੇ ਵਿੱਚ ਕਈ ਲੋਕਾਂ ਨੂੰ ਪਤਾ ਨਹੀਂ ਸੀ। ਉਹਨਾਂ ਨੂੰ ਇਸ ਦੇ ਬਾਰੇ ਦੱਸਿਆ, ਕਿਉਂਕਿ ਇਸ ਨੰਬਰ ਤੇ ਜੇ ਤੁਸੀਂ WhatsApp message ਵੀ ਕਰੋਗੇ, ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਪੁਲਿਸ ਨੂੰ ਦੱਸੀ ਨਹੀਂ ਜਾਂਦੀ ਕਿ ਕਿਹੜੇ ਬੰਦੇ ਨੇ ਜਿਹੜੀ ਹੈਗੀ ਟਿਪ ਦਿੱਤੀ ਹੈ। ਸੋ ਕਿਸੇ ਵੀ ਤਰੀਕੇ ਦੀ ਕ੍ਰਾਈਮ ਰਿਲੇਟਡ ਟਿਪ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ। ਸੋ ਇਹ ਅਸੀਂ ਅੱਜ ਦੇ ਪ੍ਰੋਗਰਾਮ 'ਚ
ਫੋਰਸ ਦੀ ਘਾਟ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ।
ਸਰ, ਇਸ ਦੇ ਨਾਲ ਹੀ ਇੱਕ ਜੁੜਿਆ ਸਵਾਲ ਹੈ ਕਿ ਜਿਸ ਤਰੀਕੇ ਨਾਲ ਸਾਈਬਰ ਕ੍ਰਾਈਮ ਡਿਜੀਟਲ ਯੁੱਗ ਹੋ ਗਿਆ ਤੇ ਉਹਦੇ ਵਿੱਚ ਜਿੰਨਾ ਕ੍ਰਾਈਮ ਵਧਿਆ, ਤੇ ਕੀ ਲੱਗਦਾ ਕਿ ਪੁਲਿਸ ਨੂੰ ਇਸ ਦੇ ਪ੍ਰਤੀ ਆਪਾਂ ਨੂੰ ਪਹਿਲਾਂ ਟ੍ਰੇਨ ਕਰਨਾ ਪਏਗਾ ਕਿ ਜੋ ਸਾਈਬਰ ਕ੍ਰਾਈਮ ਨੂੰ ਲੈ ਕੇ ਜਦੋਂ ਆਪਾਂ ਵੈਬ, ਜਿਸ ਤਰੀਕੇ ਨਾਲ ਡੀਪ ਵੈਬ ਹੋ ਗਿਆ ਜਾਂ ਡਾਰਕ ਵੈਬ ਦਾ ਜਿਸ ਤਰੀਕੇ ਨਾਲ?
ਹਾਂ, ਦੇਖੋ, ਇੱਕ ਪਹਿਲਾਂ ਤਾਂ ਮੈਂ ਫੋਰਸ ਦੀ ਜਿਹੜਾ ਇਹਨਾਂ ਨੇ ਪੁੱਛਿਆ, ਦੇਖੋ, ਫੋਰਸ ਦੀ ਪ੍ਰੋਬਲਮ ਕੋਈ ਨਹੀਂ ਹੈਗੀ। ਕੀ ਹੁੰਦਾ ਹੈ ਕਿ ਪੁਲਿਸ ਅਫਸਰ ਨੂੰ ਮਲਟੀਪਲ ਕੰਮ ਆ ਜਾਂਦੇ ਨੇ, ਸ਼ਿਕਾਇਤਾਂ ਜਦੋਂ ਇੱਕ ਟਾਈਮ ਤੇ ਤਿੰਨ ਚਾਰ ਇਕੱਠੀਆਂ ਸ਼ਿਕਾਇਤਾਂ ਆ ਜਾਂਦੀਆਂ, ਤਾਂ ਪੁਲਿਸ ਅਫਸਰ ਨੂੰ ਕਿਹੜੀ ਸ਼ਿਕਾਇਤ ਨੂੰ ਪਹਿਲੇ ਡੀਲ ਕਰਨਾ ਹੈ, ਕਿਹੜੀ ਨੂੰ ਬਾਅਦ ਚ ਡੀਲ ਕਰਨਾ ਹੈ, ਇਹੋ ਜਿਹੀਆਂ ਪ੍ਰੋਬਲਮਸ ਆ ਜਾਂਦੀਆਂ। ਕੁਝ ਜਿਹੜਾ ਹੈਗਾ ਕਿ ਸਮਾਜ ਦੇ ਵਿੱਚ ਕੁਝ ਇਸ ਤਰੀਕੇ ਦਾ ਵੀ ਛੋਟਾ ਛੋਟਾ ਕ੍ਰਾਈਮ ਹੈ ਜਿਹੜਾ ਕਿ ਪਹਿਲੇ ਨਹੀਂ ਸੀ ਰਿਪੋਰਟ ਹੁੰਦਾ, ਤੇ ਉਹ ਰਿਪੋਰਟਿੰਗ ਜਿਹੜੀ ਹੈ ਉਹ ਵੱਧ ਗਈ ਹੈ, ਜਿਹਦੇ ਕਾਰਨ ਕਈ ਵਾਰੀ ਆਪਾਂ ਨੂੰ ਇੱਦਾਂ ਲੱਗਦਾ ਕਿ ਫੋਰਸ ਦੀ ਕਮੀ ਹੈ। ਕਈ ਵਾਰੀ ਹੁੰਦਾ ਹੈਗਾ ਕਿ ਕਿਸੇ ਇੱਕ ਥਾਣੇ ਦੇ ਵਿੱਚ ਘੱਟ ਨਫਰੀ ਹੈ, ਦੂਸਰੇ 'ਚ ਜ਼ਿਆਦਾ ਹੈ, ਇਹ ਵੀ ਕੋਈ ਵਾਰੀ ਹੁੰਦਾ ਹੈ। ਤਾਂ ਇਹ ਜਿਹੜੀਆਂ ਪ੍ਰੋਬਲਮਸ ਨੇ, ਇਹਦੇ ਬਾਰੇ 'ਚ ਇਹ ਅਸੀਂ ਹੱਲ ਕੱਢਣਾ ਹੈਗਾ, ਤਾਂ ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਉਹ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜਿਹੜਾ ਸਾਈਬਰ ਕ੍ਰਾਈਮ ਦਾ ਤੁਸੀਂ ਦੱਸ ਰਹੇ ਹੋ, ਇਹਦੇ 'ਚ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ, ਡਾਰਕ ਵੈਬ ਹੋ ਗਿਆ ਜਾਂ ਕੁਝ ਜਿਹੜੇ ਅਨਨੋਨ ਐਪਸ ਨੇ, ਐਪਸ ਤੋਂ ਜਿਹੜਾ ਫੇਕ ਨੰਬਰ ਜਨਰੇਟ ਕਰਕੇ, ਕਈ ਐਪਸ ਨੇ ਜਿਹੜੀਆਂ ਫ੍ਰੀ 'ਚ ਮਿਲ ਜਾਂਦੀਆਂ ਪਲੇ ਸਟੋਰ ਤੇ, ਉਹ ਤੋਂ ਜਿਹੜੇ ਕ੍ਰਿਮੀਨਲ ਨੇ ਉਹ ਫੇਕ ਨੰਬਰ ਜਨਰੇਟ ਕਰ ਲੈਂਦੇ ਨੇ, ਤੁਹਾਨੂੰ ਫੋਨ ਕਰ ਦਿੰਦੇ ਨੇ। ਇਹਦੇ 'ਚ ਜਿਹੜੇ ਸਾਡਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ, ਉਹ ਕਾਫੀ ਐਕਸਪਰਟ ਹੈਗਾ ਇਹਦੇ ਵਿੱਚ ਟਰੇਸ ਕਰਨ ਦੇ ਵਿੱਚ। ਅਕਸਰ ਅਸੀਂ ਦੇਖਿਆ ਹੈਗਾ ਕਿ ਲੋਕਾਂ ਨੇ ਜਿਹੜਾ ਹੈਗਾ ਫੇਕ ਨੰਬਰ ਜਨਰੇਟ ਕਰਕੇ ਜਿੱਦਾਂ ਇੱਕ ਜੰਗੀ ਐਪ ਹੈ ਜਾਂ ਕੋਈ ਹੋਰ ਐਪਸ ਨੇ, ਉੱਥੋਂ ਧਮਕੀ ਦਿੱਤੀ, ਬੰਦੇ ਤੋਂ ਫਿਰੌਤੀ ਮੰਗਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤਾਂ ਪੁਲਿਸ ਨੇ ਜਿਹੜਾ ਹੈਗਾ ਉਹ ਕੇਸ ਟਰੇਸ ਵੀ ਕਰ ਲਿਆ, ਬੰਦੇ ਵੀ ਫੜ ਲਏ। ਤਾਂ ਸਾਡਾ ਜਿਹੜਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ ਉਹ
ਮੈਂ ਕੀ ਕਹਿਣਾ ਚਾਹੂੰਗਾ ਅੱਜ?
ਅੱਜ ਹੀ ਅਸੀਂ ਪ੍ਰੋਜੈਕਟ ਸੰਪਰਕ ਫੇਜ਼ 2 ਸ਼ੁਰੂ ਕੀਤਾ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਡਾਇਰੈਕਸ਼ਨਸ ਹੈ ਕਿ ਸਾਨੂੰ ਪੁਲਿਸ ਨੂੰ ਪਬਲਿਕ ਦੇ ਨਾਲ ਆਪਣਾ ਰਾਬਤਾ ਕਾਇਮ ਕਰਨਾ ਚਾਹੀਦਾ, ਜਿਹੜਾ ਡਿਸਟੈਂਸ ਹੈ ਉਹਨੂੰ ਘਟਾਉਣਾ ਚਾਹੀਦਾ। ਉਹਦੇ ਤਹਿਤ ਹੀ ਅੱਜ ਅਸੀਂ ਗੋਨਿਆਣਾ ਮੰਡੀ 'ਚ ਬਠਿੰਡਾ ਪੁਲਿਸ ਨੇ ਆਰਗੇਨਾਈਜ਼ ਕੀਤਾ ਸੀ, ਜਿਹਦੇ 'ਚ ਸਾਡੇ DIG Bathinda range Harjeet Singh sir ਨੇ ਵੀ ਸ਼ਿਰਕਤ ਕੀਤੀ ਤੇ ਇੱਥੇ ਕਾਫੀ ਲੋਕਾਂ ਨੇ ਅੱਜ ਸਾਡਾ ਇਸ ਇਵੈਂਟ ਤੇ ਆਏ ਤੇ ਕਾਫੀ ਲੋਕਾਂ ਨੇ ਚੰਗੀ ਗੱਲਾਂ ਵੀ ਦੱਸੀਆਂ ਤੇ ਜਿਹੜੀ ਡਰੱਗਸ ਦੀ ਪ੍ਰੋਬਲਮ ਹੁੰਦੀ ਹੈ, ਸਾਈਬਰ ਕ੍ਰਾਈਮ ਦੀ, ਉਹ ਸਾਰੇ ਡਿਸਕਸ ਹੋਈਆਂ। ਤੇ ਕਈਆਂ ਨੂੰ ਤਾਂ ਮੌਕੇ ਤੇ, ਕਿਉਂਕਿ ਇੱਥੇ ਦੇ DSP Bhucho, SHO ਨੇਹੀਆਂਵਾਲਾ, SHO Nadhana, incharge Goniana ਸਾਰੇ ਸੀਗੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹਨੂੰ ਰਿਜ਼ੋਲਵ ਕਰਨ। ਬਾਕੀ ਅਸੀਂ ਵੀ ਕਾਫੀ ਅਵੇਅਰਨੈਸ ਕੀਤੀ ਕਿ ਜੋ ਸਾਡਾ ਅੱਜਕੱਲ੍ਹ ਸਾਈਬਰ ਦਾ ਸਾਈਬਰ ਪੁਲਿਸ ਸਟੇਸ਼ਨ ਬਣ ਗਿਆ ਹੈ, ਉਹਨਾਂ ਦੇ ਸਟਾਫ ਨੇ ਅਵੇਅਰ ਕੀਤਾ। ਫਿਰ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਨੇ ਕਾਫੀ ਗੱਲਾਂ ਦੱਸੀਆਂ ਔਰ ਇਸ ਦੇ ਨਾਲ ਨਾਲ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਇੱਕ ਸੇਫ ਟਿਪ ਲਾਈਨ ਸ਼ੁਰੂ ਕੀਤੀ ਹੈ, ਜਿਹਦੇ 'ਚ ਜੋ ਵੀ ਕੋਈ ਡਰੱਗ ਦੀ ਇਨਫੋਰਮੇਸ਼ਨ ਦੇਣਾ ਚਾਹੁੰਦਾ, ਉਹਦੀ ਆਇਡੈਂਟੀਟੀ ਰਿਵੀਲ ਨਹੀਂ ਹੁੰਦੀ, ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਇਆ, ਜਿਹੜੇ ਕਾਫੀ ਲੋਕਾਂ ਨੂੰ ਇੱਥੇ ਨਹੀਂ ਪਤਾ ਸੀ।
ਜਿਹੜਾ ਨੰਬਰ ਦੀ ਤੁਸੀਂ ਗੱਲ ਕਰਦੇ ਆ, ਤੁਸੀਂ ਪੁੱਛਿਆ ਵੀ ਕਾਫੀ ਲੋਕਾਂ ਨੂੰ ਪਤਾ ਨਹੀਂ ਸੀ, ਲੱਗਦਾ ਸੀ ਅਵੇਅਰਨੈਸ ਦੀ ਘਾਟ ਹੈ।
ਹਾਂਜੀ, ਇਸੇ ਕਰਕੇ ਮੈਂ ਕਹਿ ਰਹੀ ਹਾਂ, ਅਸੀਂ ਸੰਪਰਕ ਦੇ ਮਾਧਿਅਮ ਰਾਹੀਂ ਵੀ ਔਰ ਅਸੀਂ ਇੱਥੇ ਬੈਨਰ ਵਗੈਰਾ ਵੀ ਲਾਵਾਂਗੇ, ਕਿਉਂਕਿ ਇਹ ਨੰਬਰ ਬੜਾ ਯੂਜ਼ਫੁਲ ਹੈ ਔਰ ਸਾਨੂੰ ਆਪਣੇ ਜ਼ਿਲ੍ਹੇ ਨੂੰ ਹੀ ਮੈਂ ਦੱਸ ਸਕਦੀ ਹਾਂ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਉਹਦੇ ਬਿਹਾਫ ਤੇ ਅਸੀਂ ਪਰਚਾ ਵੀ ਦਰਜ ਕੀਤਾ ਹੈ। ਸੋ ਜਿਹੜੇ ਜੈਨੂਇਨ ਲੋਕੀ ਨਸ਼ਾ ਛੁਡਾਉਣ 'ਚ ਕੰਟਰੀਬਿਊਟ ਕਰਨਾ ਚਾਹੁੰਦੇ, ਉਹਨੂੰ ਯੂਜ਼ ਕਰ ਰਹੇ ਹੈ, ਜਿਹਦੇ ਨਾਲ ਸਾਨੂੰ ਵੀ ਫਾਇਦਾ ਹੋਇਆ।
ਵੈਸੇ ਜਿਹੜਾ ਛੋਟਾ ਕ੍ਰਾਈਮ ਹੈਗਾ, ਉਹਦੀ ਵੀ ਜ਼ਿਆਦਾ ਸਮੱਸਿਆ ਹੈ। ਘੱਟ ਨਸ਼ੇ ਹੈਗੇ ਜਿਹੜੇ ਵੀ ਅੱਧਾ ਗ੍ਰਾਮ ਹੈ, ਗ੍ਰਾਮ, ਉਹਦੀ ਸਮੱਸਿਆ ਜ਼ਿਆਦਾ।
ਦੇਖੋ ਜੀ, ਸਾਨੂੰ ਜੋ ਵੀ ਕੁਆਂਟੀਟੀ ਮਿਲਦੀ ਹੈ, we are duty bound to lodge FIR। ਤੇ ਮੈਂ ਜਿਹੜੇ ਇੱਦਾਂ ਦੀ ਕੰਪਲੇਂਟ ਕਰ ਰਹੇ ਸੀ, ਉਹਨਾਂ ਨੂੰ ਇਹੀ ਕਿਹਾ ਹੈ ਕਿ ਇੱਦਾਂ ਦੀ ਕੋਈ ਮਿਸਗਿਵਿੰਗ ਨਹੀਂ ਹੋਣੀ ਚਾਹੀਦੀ ਕਿ ਜੇ ਛੋਟੀ ਕੁਆਂਟੀਟੀ ਹੈ ਤਾਂ ਪੁਲਿਸ ਪਰਚਾ ਨਹੀਂ ਦਿੰਦੀ। ਇਹ ਬਿਲਕੁਲ ਅਲਾਊਡ ਨਹੀਂ ਹੈ। ਬਾਕੀ ਜੇ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਆਏਗੀ ਤਾਂ ਅਸੀਂ ਆਪਣੇ ਮੁਲਾਜ਼ਮਾਂ ਤੇ ਵੀ ਵੈਰੀਫਾਈ ਕਰਾਂਗੇ। Thank you.